ਪੰਜ ਸਾਲ ਪਹਿਲਾਂ ਚੋਰੀ ਹੋਇਆ ਮੋਟਰਸਾਈਕਲ ਜਲਾਲਾਬਾਦ ਦੀ ਟ੍ਰੈਫਿਕ ਪੁਲਿਸ ਨੇ ਕੀਤਾ ਮਾਲਕ ਦੇ ਹਵਾਲੇ। ਜਾਣਕਾਰੀ ਮੁਤਾਬਕ ਅੱਜ ਸ਼ਨੀਚਰਵਾਰ ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਟ੍ਰੈਫਿਕ ਪੁਲਿਸ ਦੇ ਵੱਲੋਂ ਪੰਜਾਬ ਦੇ ਗਿੱਦੜਬਾਹਾ ਤੋਂ ਪੰਜ ਸਾਲ ਪਹਿਲਾਂ ਚੋਰੀ ਹੋਇਆ ਮੋਟਰਸਾਈਕਲ ਉਸ ਦੇ ਅਸਲ ਮਾਲਕ ਨੂੰ ਲੱਭ ਉਸ ਦੇ ਹਵਾਲੇ ਕੀਤਾ ਗਿਆ ਹੈ। ਦੱਸ ਦਈਏ ਕਿ ਗਿੱਦੜਬਾਹਾ ਤੋਂ ਪੰਜ ਸਾਲ ਪਹਿਲਾਂ ਇੱਕ ਸਪਲੈਂਡਰ ਪਲੱਸ ਮੋਟਰਸਾਈਕਲ ਚੋਰੀ ਹੋਇਆ ਸੀ, ਜੋ ਜਲਾਲਾਬਾਦ ਪੁਲਿਸ ਦੇ ਵੱਲੋਂ ਟਿਵਾਣਾ ਮੋੜ ਨਾਕੇ ਤੇ ਦੋ ਲੋਕਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਲੇਕਿਨ ਉਹਨਾਂ ਦੇ ਵੱਲੋਂ ਮੋਟਰਸਾਈਕਲ ਛੱਡ ਉੱਥੋਂ ਦੌੜ ਗਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੋਟਰਸਾਈਕਲ ਦੇ ਚੈਸੀ ਨੰਬਰ ਤੋਂ ਪਤਾ ਕੀਤਾ ਗਿਆ ਤਾਂ ਪਤਾ ਚੱਲਿਆ ਕਿ ਇਹ ਮੋਟਰਸਾਈਕਲ ਗਿੱਦੜਬਾਹਾ ਤੋਂ ਚੋਰੀ ਹੋਇਆ ਹੈ। ਤਾਂ ਉਸ ਤੋਂ ਬਾਅਦ ਇਸ ਦੇ ਮਾਲਕ ਦੀ ਪਹਿਚਾਣ ਕਰ ਅੱਜ ਜਲਾਲਾਬਾਦ ਟ੍ਰੈਫਿਕ ਪੁਲਿਸ ਇੰਚਾਰਜ ਸੂਰਜ ਭਾਨ ਵੱਲੋਂ ਉਹਨਾਂ ਦੇ ਮਾਲਕ ਨੂੰ ਮੋਟਰਸਾਈਕਲ ਵਾਪਸ ਕੀਤਾ ਗਿਆ। ਦੱਸ ਦਈਏ ਕਿ ਮੋਟਰਸਾਈਕਲ ਵਾਪਸ ਕਰਦੇ ਸਮੇਂ ਮੋਟਰਸਾਈਕਲ ਦੇ ਮਾਲਕ ਵੱਲੋਂ ਜਲਾਲਾਬਾਦ ਪੁਲਿਸ ਦਾ ਧੰਨਵਾਦ ਵੀ ਕੀਤਾ ਗਿਆ।
ਤੋਂ ਟਰੇਸ ਕਰਨਾ ਸ਼ੁਰੂ ਕੀਤਾ। ਜਦੋਂ ਟਰੇਸ ਕੀਤਾ ਜੀ, ਟਰੇਸ ਕਰਨ ਦੇ ਵਿੱਚ ਜਿਹੜਾ ਮੋਟਰਸਾਈਕਲ ਹੈ ਸਪਲੈਂਡਰ ਪਲੱਸ, ਇਹ ਦੋਦਾ ਏਜੰਸੀ ਗੁਰਕਿਰਪਾ ਤੋਂ ਦਿੱਤਾ ਹੋਇਆ ਸੀ, ਜਿਹਨੂੰ ਉਹਨਾਂ ਨੇ ਕਿਸੇ ਜਿਹਨੇ ਵੀ ਲਿਆ ਸੀ। ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਇਸ ਤਰ੍ਹਾਂ ਵੀ ਸਾਡੇ ਕੋਲ ਇੱਕ ਮੋਟਰਸਾਈਕਲ ਸਪਲੈਂਡਰ ਪਲੱਸ ਹੈਗਾ ਤੇ ਤੁਸੀਂ ਉਹਨੂੰ ਟਰੇਸ ਕਰੋ। ਟਰੇਸ ਕਰਨ ਤੇ ਪਤਾ ਲੱਗਿਆ ਵੀ ਜਿਹੜਾ ਇਹ ਮੋਟਰਸਾਈਕਲ ਹੈ, ਸੁਖਦੇਵ ਸਿੰਘ ਸਨ of Mall Singh, ਵਾਸੀ ਕੋਠੇ ਕੌਰ ਸਿੰਘ ਵਾਲੇ ਬਠਿੰਡਾ, ਜਿਨ੍ਹਾਂ ਨੇ ਮੋਟਰਸਾਈਕਲ ਗੁਰਕਿਰਪਾ ਏਜੰਸੀ ਤੋਂ ਖਰੀਦਿਆ ਸੀ। ਜਦੋਂ ਉਹਨਾਂ ਨਾਲ ਅਸੀਂ ਤਾਲਮੇਲ ਕੀਤਾ, ਉਹਨਾਂ ਨੇ ਦੱਸਿਆ ਵੀ ਸਾਡਾ ਮੋਟਰਸਾਈਕਲ ਚੋਰੀ ਹੋਇਆ ਹੈ। ਉਹਨਾਂ ਨੇ ਦੋ- ਗੁਰਕਿਰਪਾ ਵਾਲਿਆਂ ਨੇ ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਸਾਡੇ ਕੋਲ ਭੇਜਿਆ ਹੈ। ਅੱਜ ਅਸੀਂ ਇਹ ਮੋਟਰਸਾਈਕਲ ਉਹਨਾਂ ਪਾਸੋਂ ਆ ਬਿੱਲ ਜਿਹੜਾ ਉਹਨਾਂ ਨੇ ਬਿੱਲ ਲਿਆ ਕੇ ਸਾਨੂੰ ਦਿੱਤਾ, ਅਸੀਂ ਬਿੱਲ ਦੇ ਨਾਲ ਬਿਲਕੁਲ ਅਸੀਂ ਇਹਨੂੰ ਕਲੀਅਰ ਚੈੱਕ ਚੈੱਕ ਕਰ ਲਿਆ। ਬਿੱਲ ਦੇ ਨਾਲ ਉਹਨਾਂ ਦੇ ਬੇਟੇ, ਜਿਨ੍ਹਾਂ ਦੇ ਨਾਂ ਤੇ ਮੋਟਰਸਾਈਕਲ ਸੀ, ਉਹਨਾਂ ਦਾ ਬੇਟਾ ਲੈਣ ਵਾਸਤੇ ਆਇਆ ਜੀ। ਉਹਦਾ ਨਾਂ ਹੈਗਾ ਜੀ ਸਵਰਨ ਸਿੰਘ, ਸਵਰਨ ਸਿੰਘ ਪੁੱਤਰ ਸੁਖਦੇਵ ਸਿੰਘ। ਇਹ ਮੋ- ਉਹਨਾਂ ਦਾ ਆਧਾਰ ਕਾਰਡ ਅਸੀਂ ਲੈ ਲਿਆ, ਆਧਾਰ ਕਾਰਡ ਉਹਨਾਂ ਦੇ ਡੈਡੀ ਦਾ ਵੀ ਲੈ ਲਿਆ, ਉਹਦਾ ਵੀ ਆਧਾਰ ਕਾਰਡ ਲੈ ਕੇ ਮੋਟਰਸਾਈਕਲ ਅਸੀਂ ਅੱਜ ਉਹਨਾਂ ਦੇ ਹਵਾਲੇ ਕਰ ਰਹੇ ਹਾਂ।
ਜੀ ਸਰ, ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ ਕਿ ਕਿਵੇਂ ਲੱਭਿਆ ਜੀ ਤੁਹਾਨੂੰ?
ਸਰ, ਇਹ ਨਾ ਜਲਾਲਾਬਾਦ ਆਪਣਾ ਜਿਹੜਾ ਟ੍ਰੈਫਿਕ ਇੰਚਾਰਜ ਆ ਅ, ਸੂਰਜ ਸਿੰਘ, ਤੇ ਮੇਰਾ ਮੋਟਰਸਾਈਕਲ ਚੋਰੀ ਹੋਇਆ ਸੀਗਾ ਦੋ ਹਜ਼ਾਰ ਤੇ ਅਠਾਰਾਂ ਦੇ ਵਿੱਚ।
ਕਿੱਥੇ ਚੋਰੀ ਹੋਇਆ ਸੀ?
ਮੇਰਾ ਗਿੱਦੜਬਾਹਾ ਤੋਂ ਚੋਰੀ ਹੋਇਆ ਸੀ।
ਅੱਛਾ ਜੀ।
ਮੋਟਰਸਾਈਕਲ ਚੋਰੀ। ਮੈਂ ਬੈਂਕ ਦੇ ਵਿੱਚ ਲੱਗਿਆ ਸੀਗਾ ਤੇ ਉੱਥੇ ਮੈਡੀਕਲ ਤੋਂ ਚੋਰੀ ਹੋ ਗਿਆ ਸੀਗਾ।
ਹੂੰ।
ਦਵਾਈ ਲੈਣ ਗਏ ਸੀ ਤੇ ਜਦੋਂ ਚੋਰੀ ਹੋ ਗਿਆ, ਮੈਂ ਚਾਰ ਪੰਜ ਵਾਰੀ ਯਾਨੀ ਕਿ ਕਿਤੇ ਕਿਤੇ ਜਾ ਵੜਿਆ, ਕਿਤੇ ਕਿਤੇ ਜਾ ਵੜਿਆ, ਜਿੱਥੇ ਮੋਟਰਸਾਈਕਲ ਚੋਰੀ ਮਿਲ ਜਾਂਦੇ ਸੀਗੇ, ਪਰ ਮੈਨੂੰ ਮਿਲਿਆ ਨਹੀਂ ਸੀਗਾ। ਫਿਰ ਚੌਂਕੀ ਇੰਚਾਰਜ, ਯਾਨੀ ਕਿ ਟ੍ਰੈਫਿਕ ਇੰਚਾਰਜ ਜਲਾਲਾਬਾਦ ਸੂਰਜ ਸਿੰਘ ਜੀ, ਇਹਨਾਂ ਨੇ ਏਜੰਸੀ ਦੇ ਵਿੱਚ ਫੋਨ ਕੀਤਾ, ਗੁਰੂ ਕਿਰਪਾ ਏਜੰਸੀ ਦੋਦਾ। ਇਹਨਾਂ ਨੇ ਇਕਾਸੀ ਨੰਬਰ ਤੋਂ ਟਰੈਕ ਕੀਤਾ, ਨੰਬਰ ਪਲੇਟ ਹੈ ਨਹੀਂ ਸੀ ਮੋਟਰਸਾਈਕਲ ਤੇ, ਠੀਕ ਆ।
ਤੇ ਉਹਨਾਂ ਨੇ ਜਦੋਂ ਗੁਰੂ ਕਿਰਪਾ ਮੋਟਰ ਏਜੰਸੀ ਨੂੰ ਫੋਨ ਕੀਤਾ, ਉਹਨਾਂ ਨੇ ਗਾਂਹ ਮੈਨੂੰ ਫੋਨ ਕੀਤਾ ਵੀ ਐਂ ਕਰਕੇ ਵੀ ਤੁਹਾਡਾ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀ ਨਾ, ਤੇ ਵੀ ਉਹ ਮਿਲ ਗਿਆ। ਤੇ ਜਦੋਂ ਮੈਂ ਅੱਜ ਇੱਥੇ ਆਇਆ, ਇਹਨਾਂ ਨੇ ਫਿਰ ਮੈਨੂੰ ਮੇਰਾ ਮੋਟਰਸਾਈਕਲ ਇੱਥੇ ਸੌਂਪਤਾ ਜੀ।
ਤੇ ਟ੍ਰੈਫਿਕ ਪੁਲਿਸ ਜਲਾਲਾਬਾਦ ਦਾ ਕੀ ਧੰਨਵਾਦ ਕਿਵੇਂ ਕਰਦੇ ਹੋ?
ਬਹੁਤ ਵਧੀਆ ਜੀ ਇਹਨਾਂ ਦਾ ਉਪਰਾਲਾ ਹੈਗਾ। ਜਿਵੇਂ ਕਿ ਹੁਣ ਮੇਰਾ ਪੰਜ ਸਾਲ ਹੋ ਗਏ ਮੋਟਰਸਾਈਕਲ ਚੋਰੀ ਹੋਇਆ ਸੀ, ਪੰਜ ਸਾਲ ਬਾਅਦ ਮਿਲਿਆ ਜੀ ਮੈਨੂੰ, ਕਿਉਂਕਿ ਮੰਨ ਕੇ ਚੱਲੋ ਅੱਸੀ ਨੱਬੇ ਹਜ਼ਾਰ ਰੁਪਏ ਦਾ ਮੋਟਰਸਾਈਕਲ ਆ ਸਪਲੈਂਡਰ ਪਲੱਸ, ਠੀਕ ਹੈ।
ਠੀਕ ਹੈ।
ਤੇ ਮੈਨੂੰ ਹਜੇ ਮੰਨ ਕੇ ਚੱਲੋ ਮੈਂ ਡੇਢ ਸਾਲ ਵੀ ਨਹੀਂ ਚਲਾਇਆ ਸੀ ਮੋਟਰਸਾਈਕਲ ਇਹ, ਠੀਕ ਹੈ। ਤੇ ਜਿਹੜਾ ਅੱਜ ਮੈਨੂੰ ਮਿਲ ਗਿਆ ਮੋਟਰਸਾਈਕਲ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਏਐਸਆਈ ਸੂਰਜ ਸਿੰਘ ਜੀ।